ਭੀਕੇਯੂ ਦੁਆਬਾ ਸਰਕਲ ਮਠੱਡਾ ਕਲਾਂ ਦੀ ਮੀਟਿੰਗ ਪ੍ਰਧਾਨ ਹਰਮਿੰਦਰ ਸਿੰਘ ਦੀ ਅਗਵਾਈ 'ਚ ਹੋਈ। ਇਸ ਮੌਕੇ ਸਰਕਲ ਪ੍ਰਧਾਨ ਹਰਮਿੰਦਰ ਸਿੰਘ ਮਠੱਡਾ ਕਲਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਨਿਰਵਿਘਨ ਝੋਨੇ ਦੀ ਲਵਾਈ ਵੇਲੇ ਕਿਸਾਨਾਂ ਨੂੰ ਬਿਜਲੀ ਦੀ ਸਪਲਾਈ ਦਿੱਤੀ ਜਾਵੇ ਤਾਂ ਜੋ ਕਿਸਾਨਾਂ ਨੂੰ ਕੋਈ ਵੀ ਸਮੱਸਿਆ ਨਾ ਆਵੇ ਤੇ ਪੰਜਾਬ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਨਾਂ ਦੇ ਉੱਤੇ ਉਦਘਾਟਨ ਕੀਤੇ ਜਾ ਰਹੇ ਹਨ, ਉਦਘਾਟਨ ਦੀ ਬਜਾਏ ਪੰਜਾਬ ਸਰਕਾਰ ਸਕੂਲਾਂ ਦੇ ਵਿੱਚ ਤੇ ਹੋਰ ਵਿਭਾਗਾਂ ਦੇ ਵਿੱਚ ਕਰਮਚਾਰੀਆਂ ਦੀ ਘਾਟ ਪੂਰੀ ਕਰੇ ਤਾਂ ਜੋ ਲੋਕ ਸਰਕਾਰੀ ਸਹੂਲਤਾਂ ਦਾ ਲਾਭ ਲੈ ਸਕਣ। ਐਲ ਇਸ ਮੌਕੇ ਤੇਜਾ ਸਿੰਘ ਵਾਈਸ ਪ੍ਰਧਾਨ, ਸਤਨਾਮ ਸਿੰਘ ਸ਼ਾਮਾ, ਅਮਰਜੀਤ ਸਿੰਘ, ਸੁਖਵਿੰਦਰ ਕੁਮਾਰ ਸੋਨੀ ਦੁਸਾਂਝ ਖੁਰਦ, ਮਨਜੀਤ ਸਿੰਘ ਦੁਸਾਂਝ ਖੁਰਦ, ਯੁਵਰਾਜ ਮਠੱਡਾ ਖੁਰਦ, ਗੁਰਨਾਮ ਸਿੰਘ ਮਠੁੱਡਾ ਖੁਰਦ, ਕੁਲਦੀਪ ਸਿੰਘ, ਤਰਸੇਮ ਸਿੰਘ, ਅਮਰਜੀਤ ਸਿੰਘ ਔਜਲਾ, ਸੁਖਵਿੰਦਰ ਸਿੰਘ, ਅਮਰਜੀਤ ਸਿੰਘ ਕਾਲਾ ਤੇ ਕਿਸਾਨ ਯੂਨੀਅਨ ਦੇ ਅਹੁਦੇਦਾਰ ਤੇ ਮੈਂਬਰ ਹਾਜ਼ਰ ਸਨ। ਮਠੱਡਾ ਕਲਾਂ ਤੋਂ Doaba news ਚੌਵੀ shan ਲਈ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਰਾਮ ਪ੍ਰਕਾਸ਼ ਟੋਨੀ ਦੁਸਾਂਝ ਕਲਾਂ ਦੀ ਵਿਸ਼ੇਸ਼ ਰਿਪੋਰਟ।
ਇਹ ਆਪਣਾ ਭਾਈ ਜਿਹੜਾ ਥੋੜ੍ਹੇ ਜਿਹੇ ਹੋਇਆ ਨਹੀਂ, ਆਪਣੇ ਮਠੱਡਾ ਸਰਕਲ ਬਣਾਇਆ ਸੀ, ਜਿਹਦੇ ਵਿੱਚ ਆਪਣੇ ਮਠੱਡਾ ਕਲਾਂ, ਮਠੱਡਾ ਖੁਰਦ, ਆਪਣੇ ਦੁਸਾਂਝਾ ਪਿੰਡ ਨਾਲ ਜੱਜੇ ਆਪਣੇ ਬਾਂਸੀਆਂ ਵੀਰ ਬਾਂਸੀਆਂ ਦੇ ਨਾਲ ਇਹ ਸਰਕਲ ਆਪਣਾ ਬਣਾਇਆ ਗਿਆ ਸੀ। ਵਜ਼ੀਰ ਆਏ ਭਾਰਤ ਸੂਬਾ ਪ੍ਰਧਾਨ ਜੀ ਵੱਲੋਂ, ਨਾਲ ਆਪਣੇ ਮੀਤ ਪ੍ਰਧਾਨ ਬਾਜਵਾ ਜੀ ਸੀ। ਇਹ ਸਰਕਲ ਬਣਾਇਆ ਵੀ ਜਿੱਦਾਂ ਤੁਸੀਂ ਆਪਣੇ ਇੱਥੋਂ ਜਾਂਦੇ ਆ ਤੇ ਆਪਣੇ ਸਰਕਲ ਦੇ ਤੌਰ 'ਤੇ ਬੰਦਿਆਂ ਨੂੰ ਵੱਧ ਤੋਂ ਵੱਧ ਆਪਣੇ ਨਾਲ ਜੋੜੋ। ਤੇ ਉਹਦੇ ਬਾਰੇ ਅਸੀਂ ਜਿੱਦਾਂ ਅੱਜ ਸੱਦਿਆ ਸੀ ਸਾਰਿਆਂ ਨੂੰ, ਜਿਹਦੇ ਵਿੱਚ ਪ੍ਰਧਾਨ ਮੈਨੂੰ ਬਣਾਇਆ ਸੀ ਤੇ ਨਾਲ ਵਾਈਸ ਪ੍ਰਧਾਨ ਸਾਡੇ ਤੇਜਾ ਭਾਜੀ ਸੀ, ਨਾਲ ਇਹਨਾਂ ਨੂੰ ਬਣਾਇਆ। ਤਾਂ ਇਹਦੇ ਕਰਕੇ ਅੱਜ ਰੱਖੀ ਮੀਟਿੰਗ। ਜਿੱਦਾਂ ਇਹ ਸਰਕਾਰਾਂ ਨੂੰ ਤੁਹਾਨੂੰ ਪਤਾ ਹੀ ਆ, ਅੰਮ੍ਰਿਤਸਰ ਆਪਣੇ ਦਾਰੂ ਦਾ ਕਾਂਡ ਹੋਇਆ ਆ, ਉਹਦੇ ਵਿੱਚ ਹੁਣ ਤੇਈ ਚੌਵੀ ਮੌਤਾਂ ਹੋਈਆਂ ਆ। ਅਸੀਂ ਉਹਦੀ ਬਹੁਤ ਜ਼ਿਆਦਾ ਆਪਣੇ ਸਰਕਲ ਨੂੰ ਜ਼ਿਆਦਾ ਨਿੰਦਾ ਕਰਦੇ ਹਾਂ ਵੀ ਚਾਹੁੰਦੇ ਆ ਵੀ ਜਿਹੜੇ ਵੀ ਬੰਦੇ ਇਹ ਨਹੀਂ ਉੱਥੇ ਫੜੇ ਆ ਵੀ ਉਹਨਾਂ ਨੂੰ ਸਜ਼ਾ ਦੇ ਦਿਓ, ਜਿਹੜੇ ਦੇ ਪਿੱਛੇ ਅਸਲੀ ਬੰਦੇ ਵੀ ਉਹ ਵੀ ਮੂਹਰੇ ਲਿਆਏ ਜਾਣ। ਇਹ ਨਹੀਂ ਹੈਗਾ ਵੀ ਜੇ ਹੁਣ ਆਪਾਂ ਮਾਤੜਾ ਦੇ ਪਰਚੇ ਕਰੀ ਜਾਂਦੇ ਤੇ ਚੰਗੇ ਬੰਦਿਆਂ ਦਾ ਵਿੱਚ ਨਾਂ ਨਾ ਆਵੇ। ਜਿੱਦਾਂ ਕਰਦੇ ਦਿੱਲੀ ਤੱਕ ਤਾਰਾਂ ਜੁੜੀਆਂ ਆ, ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਆ। ਇਹ ਨਹੀਂ ਹੈਗਾ ਜਿੱਦਾਂ ਬੀਬੀ ਥਾਰ ਵਾਲੀ ਜੰਗ ਵੀ ਉਦੋਂ ਕਹਿੰਦੇ ਸਤਾਰਾਂ ਗ੍ਰਾਮ ਤੋਂ ਥਾਰ ਤੋਂ ਚਿੱਟਾ ਫੜਿਆ, ਇੱਕ ਮਹੀਨਾ ਨਹੀਂ ਹੋਇਆ ਤੇ ਜ਼ਮਾਨਤ ਕਰਾ ਕੇ ਵੀਡੀਓ ਫੇਰ ਪਾਉਣ ਲੱਗ ਪਈ ਆ। ਉਹਦੀ ਅੱਜ ਤਾਈਂ ਨਾ ਪਤਾ ਲੱਗਾ ਵੀ ਉਹਦੇ ਮਗਰ ਕੌਣ ਸੀ, ਨਾ ਪਤਾ ਲੱਗਾ ਉਹਦੇ ਅੱਗੇ ਪਿੱਛੇ ਕੌਣ ਸੀ। ਜੇ ਨਸ਼ਿਆਂ ਨੂੰ ਸਹੀ ਨੱਥ ਪਾਉਣੀ ਆ, ਇਹਦੇ ਅਸਲੀ ਜਿਹੜੇ ਗੁਨਾਹਗਾਰ ਉਹਨਾਂ ਤੱਕ ਪਹੁੰਚਿਆ ਜਾਵੇ, ਜਿਹੜੇ ਵੀ ਗੁਨਾਹਗਾਰ ਹੈਗੇ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਵੀ ਜਿਹੜਾ ਇਹ ਆ ਵੀ ਗਾਹਾਂ ਕੋਈ ਵੀ ਇੱਦਾਂ ਅਪਰਾਧ ਕਰਨ ਤੋਂ ਵਿੱਚ ਝਿਜਕੇ ਵੀ ਮੈਨੂੰ ਵੱਧ ਤੋਂ ਵੱਧ ਜਿਹੜੀ ਇਹ ਸਜ਼ਾ ਦੇ ਕਰਕੇ।